ਦਿਨ ਕਾਲੀ ਥਾਰ ਦੇ ਵਿੱਚ ਮਹਿਲਾ ਕਾਂਸਟੇਬਲ ਦੇ ਕੋਲੋਂ ਚਿੱਟਾ ਫੜਿਆ ਗਿਆ ਸੀ, ਉਸ ਮਾਮਲੇ ਨੇ ਕਾਫੀ ਤੂਲ ਫੜੀ ਆ। ਤਾਂ ਬੀਤੇ ਕੱਲ ਉਸ ਮਹਿਲਾ ਕਾਂਸਟੇਬਲ ਅਮਨਦੀਪ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਮਾਣਯੋਗ ਅਦਾਲਤ ਦੇ ਵੱਲੋਂ ਇੱਕ ਦਿਨ ਦਾ ਰਿਮਾਂਡ ਦਿੱਤਾ ਸੀ, ਤਾਂ ਅੱਜ ਮੁੜ ਤੋਂ ਅਦਾਲਤ ਦੇ ਵਿੱਚ ਪੇਸ਼ ਕੀਤਾ, ਪਰ ਅਦਾਲਤ ਦੇ ਵਿੱਚ ਹੀ।
ਤੁਹਾਡੇ ਮਾਰਿਆ ਤੁਹਾਡੇ ਇੱਥੇ?
ਕਿੱਥੇ ਜਾਵਾਂ ਮੈਂ? ਬਲਵਿੰਦਰ ਸਿੰਘ ਨੇ ਥੱਪੜ ਮਾਰਿਆ, ਸਾਰੇ ਮੀਡੀਆ ਵੀ ਖੜਾ ਸੀ, ਸਾਰੇ ਲੋਕ ਖੜੇ ਸੀ, ਮੇਰੇ ਇਸ ਗੱਲ ਤੇ ਥੱਪੜ ਮਾਰਿਆ, ਗੱਲ ਤੇ ਨਿਸ਼ਾਨ ਪਾਇਆ ਮੇਰੇ।
ਹੁਣ ਕਿੱਥੇ ਬਲਵਿੰਦਰ ਸਿੰਘ?
ਇੱਥੇ ਸੀ ਮੂੰਹ ਵਲੇਟ ਕੇ ਆਇਆ ਸੀਗਾ ਬਰਾਬਰ ਦਾ।
ਤੁਹਾਡਾ ਤੁਹਾਡਾ ਕੀ ਲੱਗਦਾ?
ਮੇਰਾ ਘਰ ਵਾਲਾ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਨਾਲ ਵਿਆਹ ਹੋਇਆ ਸੀ, ਦੋ ਹਜ਼ਾਰ ਬਾਈ ਦਾ ਇਸ ਮੁਲਾਜ਼ਮ ਦੇ ਨਾਲ ਰਹੀ ਜਾਂਦਾ।
ਹੁਣ ਹੁਣ ਆਈ ਹੋਈ ਹੋਏ ਆਪਣੇ ਇੱਥੇ?
ਮੈਂ ਆਈ ਸੀ ਮੇਰੇ ਵਕੀਲ ਦੇ ਕੋਲ, ਉਹ ਇੱਥੇ ਕੀ ਲੈਣ ਆਇਆ ਸੀ?
ਉਹ ਵੀ ਆਈ।
ਉਹਦਾ ਲੈਣਾ ਦੇਣਾ ਨਹੀਂ ਸੀ, ਕੀ ਲੈਣ ਆਇਆ ਸੀ? ਮੇਰੇ ਤਾਂ ਕੋਰਟ ਦੇ ਵਿੱਚ ਕੇਸ ਚੱਲਦੇ ਆ ਖਰਚੇ ਦੇ। ਮੇਰੇ ਵਕੀਲ ਨੇ ਕਿਹਾ ਸੀਗਾ ਰਸੀਦਾਂ ਲੈ ਕੇ ਆਇਆ ਜਾਂ ਜਿਹੜੇ ਜਿਹੜੇ ਤੁਸੀਂ ਫੀਸਾਂ ਭਰੀਆਂ ਨੇ। ਮੈਂ ਤਾਂ ਉਹ ਦੇਣ ਆਈ ਸੀ, ਮੇਰੇ ਪਰਸ ਵਿੱਚ ਚੈੱਕ ਕਰ ਲਓ। ਇਹ ਕੀ ਲੈਣ ਆਇਆ ਸੀਗਾ ਇੱਥੇ? ਇਹਨਾਂ ਕੀ ਲੈਣਾ ਦੇਣਾ ਸੀਗਾ? ਇਹ ਕਹਿੰਦੇ ਸੀ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂਗਾ। ਸਾਰੇ ਜਾਣੇ ਇਹ ਗੱਲ ਕਹਿੰਦੇ ਸੀਗੇ ਅਮਨਦੀਪ ਨਾਲ ਕੋਈ ਰਿਸ਼ਤਾ ਨਹੀਂ ਸੀ। ਅੱਜ ਇੱਥੇ ਕੀ ਕਰਨ ਆਇਆ ਸੀ ਬਲਵਿੰਦਰ ਸਿੰਘ? ਆਹ ਦੋ ਕੁੜੀਆਂ ਨੂੰ ਪੈਦਾ ਕਰਕੇ ਮੇਰੇ ਪੱਲੇ ਛੱਡ ਕੇ ਗਿਆਗਾ। ਮੈਂ ਇਹਨਾਂ ਨੂੰ ਲੈ ਕੇ ਕਿੱਥੇ ਫਿਰਾਂ?
ਤੁਹਾਨੂੰ ਤੁਹਾਨੂੰ ਕਿੰਨੇ ਟਾਈਮ ਤੋਂ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ?
ਮੈਨੂੰ ਕਿਸੇ ਨੇ ਇਨਸਾਫ ਨਹੀਂ ਦਿੱਤਾਗਾ। ਦੋ ਹਜ਼ਾਰ ਬਾਈ ਤੋਂ ਮੈਂ ਇਹਨਾਂ ਦਾ ਆਪਦੇ ਘਰੇ ਬਿਸਤਰ ਦੇ ਉੱਤੇ ਫੜਿਆ ਸੀ, ਦੋਵਾਂ ਜਣਿਆਂ ਨੂੰ ਰੱਖੇ ਹੱਥੀ। ਮੈਂ ਉਦੋਂ ਦੀ ਰੌਲਾ ਪਾਈ ਜਾਂਦੀ ਸੀਗੀ। ਮੈਂ ਤਾਂ ਉਹਦੇ ਵਕੀਲ ਕੋਲ ਆਈ ਸੀਗੀ, ਮੈਂ ਤਾਂ ਇੱਥੇ ਬੈਠੀ ਸੀਗੀ, ਵਕੀਲ ਮੇਰਾ ਇੱਥੇ ਹੀ ਆਇਆ ਸੀਗਾ। ਮੈਂ ਰਸੀਦਾਂ ਦੇਣ ਆਈ ਸੀ, ਬਲਵਿੰਦਰ ਸਿੰਘ ਇੱਥੇ ਕੀ ਲੈਣ ਆਇਆ ਸੀ?
ਅੱਜ ਅ, ਪੇਸ਼ੀ ਤੇ ਆਈ ਆ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਉੱਥੇ ਹੀ ਲੜਾਈ ਹੋਈ ਆ।
ਉਹ ਖੁੱਲਾ ਤੁਰਿਆ ਫਿਰਦਾ ਗਾ। ਮੈਂ ਕੱਲ ਵੀ ਗਿਆ ਸੀ, ਉਹ ਖੁੱਲਾ ਤੁਰਿਆ ਫਿਰਦਾ ਮੇਰੇ ਨਾਲ।
ਗੁਰਮੀਤ ਕੌਰ ਗਗਨ ਦੀ ਆਪਦੇ ਹਸਬੈਂਡ ਨਾਲ ਲੜਾਈ ਹੋਈ ਆ।
ਸਾਰੀ ਦੁਨੀਆ ਦੇ ਵਿੱਚ ਥੱਪੜ ਮਾਰਿਆ ਉਹਨੇ, ਮੇਰੇ ਹੱਥਾਂ ਪਾਈ ਕੀਤਾ। ਕੱਲਿਆਂ ਨੂੰ ਸਾਨੂੰ ਕੁਝ ਵੀ ਕਰ ਸਕਦਾਗਾ, ਕੋਈ ਵੀ ਨੁਕਸਾਨ ਕਰ ਸਕਦਾਗਾ। ਮੈਂ ਥੱਪੜ ਮਾਰਿਆ ਤੇ ਗੱਲ ਤੇ ਜ਼ੋਰ ਦੀ ਮੇਰਾ ਗਲਾ ਫੜਿਆਗਾ। ਮੇਰਾ ਫੋਨ ਆ, ਫੋਨ ਫੋਨ ਲੈ ਕੇ ਆ ਸਾਰਾ ਫੋਨ। ਮੇਰੇ ਕਿਸ਼ਤਾਂ ਨਹੀਂ ਭਰੀਆਂ ਮੈਂ ਫੋਨ ਤੇ। ਮੇਰਾ ਫੋਨ ਫੜ ਕੇ ਮੇਰੇ ਹੱਥੋਂ ਚਲਾ ਕੇ ਮਾਰਿਆ।
ਨਹੀਂ, ਤੁਹਾਨੂੰ ਤੁਹਾਨੂੰ ਕਿੰਨੇ ਟਾਈਮ ਤੋਂ ਸ਼ੱਕ ਸੀ ਵੀ ਨਸ਼ਾ ਵੇਚਦੀ ਆ?
ਦੋ ਦੋ ਮੈਂ ਜਦੋਂ ਦੀ ਮੈਨੂੰ ਮੇਰੇ ਘਰ ਵਾਲੇ ਨਾਲ ਮੇਰੇ ਬੈੱਡ ਤੇ ਮੇਰੇ ਘਰੇ ਰਾਤ ਨੂੰ ਅੱਠ ਵਜੇ ਫੜਿਆ।
ਨਹੀਂ, ਚਿੱਟੇ ਦਾ ਚਿੱਟੇ ਦਾ ਕੀ ਸ਼ੱਕ?
ਦੋ ਹਜ਼ਾਰ ਬਾਈ ਦਾ, ਦੋ ਹਜ਼ਾਰ ਬਾਈ ਦਾ।
ਕੀ ਕੀ ਦੇਖਿਆ ਸੀ ਤੁਸੀਂ?
ਮੇਰੇ ਘਰੇ ਇੱਕ ਤਾਂ ਦੋ ਵਰਦੀਆਂ ਪਈਆਂ ਸੀ ਪੁਲਿਸ ਵਾਲੀਆਂ, ਇਹ ਅਮਨਦੀਪ ਤੇ ਸੋਨੂੰ ਬਲਵਿੰਦਰ ਸਿੰਘ, ਦੋਵੇਂ ਵਰਦੀਆਂ ਪਈਆਂ। ਇੱਥੇ ਹੀ ਸੀਗਾ, ਇੱਥੇ ਹੀ ਸੀਗਾ। ਸਾਰੇ ਮੀਡੀਆ ਵਾਲੇ ਨੇ ਕਵਰ ਕੀਤਾਗਾ। ਇੱਥੇ ਸੀ, ਕੀ ਕਰਦਾ ਸੀਗਾ ਇੱਥੇ?
ਤੁਹਾਡੇ ਥੱਪੜ ਮਾਰਿਆ ਤੁਹਾਡੇ ਕੋਲ ਬੱਚੇ?
ਥੱਪੜ ਮਾਰਿਆ ਮੇਰੇ ਜ਼ੋਰ ਦੀ, ਮੇਰੇ ਗਲਾ ਫੜਿਆਗਾ, ਮੇਰਾ ਫੋਨ ਤੋੜਤਾ ਆ, ਮੇਰਾ ਸਾਰਾ ਫੋਨ ਦਿੱਤਾ ਖੋ ਕੇ ਫੋਨ ਧਰਤੀ ਤੇ ਥੱਲੇ ਮਾਰਿਆ। ਮੈਂ ਕਿਸ਼ਤਾਂ ਵੀ ਨਹੀਂ ਭਰੀਆਂ ਫੋਨ ਦੀਆਂ। ਐ ਕਿ ਮੈਂ ਕਿਰਾਇਆ ਤੇ ਧੱਕੇ ਖਾਂਦੀ ਫਿਰਦੀ। ਪੁੱਛਾਂ ਮੇਰੇ ਮਹੱਲੇ ਵਾਲਿਆਂ ਨੂੰ, ਮੈਂ ਕਿਰਾਇਆ ਤੇ ਟਾਈਮ ਪਾਸ ਕਰਦੀ ਆ। ਇਹਨਾਂ ਕੋਲ ਦੋ ਦੋ ਕਰੋੜ ਦੀਆਂ ਕੋਠੀਆਂ ਨੇ, ਐ ਦਸਤੀ ਕਰਦੀ, ਕਿੱਥੋਂ ਆਈਆਂ ਦੋ ਕਰੋੜ ਦੀਆਂ ਕੋਠੀਆਂ ਇਹਦੇ ਕੋਲ? ਅਠਾਰਾਂ ਗੱਡੀਆਂ ਲਈ ਫਿਰਦੀ, ਕਿੱਥੋਂ ਆਈਆਂ? ਕਾਂਸਟੇਬਲ ਹੈ, ਇਹਨੇ ਕੋਈ ਨਰਸ ਦਾ ਕੋਰਸ ਨਹੀਂ ਕੀਤਾ। ਡਿਊਟੀ ਇਹਦੀ ਮਾਨਸਾ ਸੀਗੀ, ਕਰਦੀ ਬਠਿੰਡੇ ਪੁਲਿਸ ਲਾਈਨ ਦੇ ਵਿੱਚ, ਡਾਕਟਰ ਨਾਲ ਏਸੀ ਥੱਲੇ ਬਹਿ ਕੇ ਡਿਊਟੀ ਕਰ ਰਹੀ ਹੈਗੀ ਹੈ। ਇਹ ਕਾਂਸਟੇਬਲ, ਇਹਨੇ ਨਰਸ ਦਾ ਕੋਰਸ ਕੀਤਾ ਸੀਗਾ? ਇਹਨੇ ਕੋਈ ਕੋਰਸ ਨਹੀਂ ਕੀਤਾ ਨਰਸ ਦਾ। ਸਾਰਾ ਦਿਨ ਮੈਡੀਕਲ ਰੈਸਟ, ਸਾਰਾ ਦਿਨ ਮੈਡੀਕਲ ਰੈਸਟ। ਜਾਂਚ ਪੜਤਾਲ ਕਰੋ, ਹਰ ਟਾਈਮ ਮੈਡੀਕਲ ਰੈਸਟ ਤੇ ਇੰਸਟਾਗ੍ਰਾਮ ਤੇ ਰੀਲਾਂ ਬਣਾ ਲਈਆਂ, ਵਾਲ ਖੁੱਲੇ ਛੱਡ ਲਏ, ਵਰਦੀ ਪਾ ਕੇ ਰੀਲਾਂ ਬਣਾਉਣ ਨੂੰ ਪੰਜਾਬ ਨੇ ਤੈਨੂੰ ਸਰਕਾਰ ਨੇ ਵਰਦੀ ਦਿੱਤੀ ਹੈ।
ਕੋਈ ਹੋਰ ਵੀ ਰਲਿਆ ਸੀ ਇਹਦੇ ਨਾਲ?
ਵਾਧੂ ਜਣੇ ਰਲੇ ਨੇ। ਜੇ ਮੇਰੀ ਸੁਣਵਾਈ ਨਾ ਹੋਈ, ਸਾਰੇ ਦੇ ਖੁਲਾਸੇ ਕਰੂੰਗੀ ਮੈਂ। ਟਾਈਮ ਆਉਣ ਦੋ, ਕੋਈ ਚੱਕਰ ਨਹੀਂ।
ਮੈਨੂੰ ਕਿਸੇ ਦਾ ਡਰ ਨਹੀਂਗਾ, ਬੇਸ਼ੱਕ ਦੀ ਜੇਲ੍ਹ ਭੇਜ ਦਿਓ।
ਪੁਲਿਸ ਮੁਲਾਜ਼ਮ ਵੀ ਕੋਈ ਨਾਲ ਇਹਦੇ?
ਵਾਧੂ ਜਣੇ ਨਾਲ ਨੇ, ਆਈਪੀਐਸ ਵੱਡੇ ਵੱਡੇ ਅਫਸਰ ਨੇ ਨਾਲ ਨੇ।
ਕੌਣ?
ਦੱਸੂਗੀ ਮੈਂ ਕਿਹਾ ਵਿਦ ਪ੍ਰੂਫ ਨੇ, ਵਿਦ ਪ੍ਰੂਫ ਸਭ ਦੇ। ਮੈਂ ਚਿੱਟੇ ਚਿੱਟੇ ਸਾਰੇ ਕਾਰਨਾਮੇ ਖੋਲੂੰਗੀ ਸਾਰੇ।
ਕਿੰਨਾ ਕੁ ਹੁਣ ਤੱਕ ਕਿੰਨਾ ਕੁ ਚਿੱਟਾ ਵੇਚਿਆ ਹੋਊ ਇਹਨੇ?
ਜਿੰਨਾ ਜਿੰਨੀ ਪ੍ਰਾਪਰਟੀ ਬਣਾਈ ਸਾਰਾ ਚਿੱਟੇ ਤੇ ਬਣਾਈ ਹੈ। ਆਮ ਪਬਲਿਕ ਕੋਈ ਅੰਧੀ ਨਹੀਂ, ਪੰਜਾਹ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਗੀ ਇੱਕ ਕਾਂਸਟੇਬਲ ਦੀ, ਠੀਕ ਹੈ ਨਾ? ਦੋ ਗੱਡੀਆਂ ਨੇ ਥਾਰ ਇਹਦੇ ਕੋਲ, ਦੋ ਗੱਡੀਆਂ, ਵਰਨਾ ਗੱਡੀ ਚਿੱਟੀ ਦਿੱਲੀ ਨੰਬਰ, ਬੁਲਟ ਮੇਰੇ ਕੋਲ ਫੋਟੋਆਂ ਨੇ, ਬੁਲਟ ਸਕੂਟਰੀ ਰੋਲੈਕਸ ਦੀ ਇਹਨੇ ਗੁੱਟ ਤੇ ਘੜੀ ਬੰਨੀ ਹੋਈ ਹੈ। ਸੋਨਾ ਚਾਂਦੀ ਕਿੱਥੋਂ ਆਇਆ? ਕਿਸਾਨ ਚੌਂਕ ਤੋਂ ਅੱਗੇ ਕਲੋਨੀ ਹੈ, ਪਲਾਟ ਲਿੱਤਾ ਡੇਢ ਸੌ ਗਜ ਦਾ, ਪੰਜ ਸੌ ਗਜ ਦਾ ਪਲਾਟ ਇਹਨੇ ਆਦਰਸ਼ ਨਗਰ ਲਿੱਤਾ ਆਪਦੇ ਭਰਾ ਦੇ ਨਾਮ ਤੇ।
ਤੁਹਾਡੇ ਨਾਲ ਤੁਹਾਡੇ ਨਾਲ ਤੁਹਾਡੇ ਨਾਲ ਕਦੇ ਹੱਥੋਂ ਪਾਈ ਵੀ ਹੋਈ ਹੈ ਇਹ?
ਇਹਨੇ ਮੈਨੂੰ ਪਹਿਲਾਂ ਵੀ ਮੇਰੇ ਨਾਲ ਸਿਵਲ ਹਸਪੀਟਲ ਚ ਹੱਥ ਪਾਈ ਹੋਈ ਸੀ, ਡਾਕਟਰਾਂ ਵੱਲੋਂ ਵੀ, ਡਾਕਟਰ ਦੇ ਵਿੱਚ ਪੇੜ ਮਾਰ ਸੀ, ਡਾਕਟਰਾਂ ਵੱਲੋਂ ਵੀ ਪਰਚਾ ਦਰਜ।
ਇੱਥੇ ਵੀ ਲੜਾਈ ਹੋਈ ਆ ਅ, ਗੁਰਮੀਤ ਕੌਰ ਦੀ। ਗੁਰਮੀਤ ਕੌਰ ਅ, ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਰਿਹਾ ਸੀ ਅਮਨਦੀਪ ਨੂੰ, ਤਾਂ ਘਰ ਵਾਲੇ ਨਾਲ ਹੱਥੋਂ ਪਾਈ ਹੋਈ ਹੈ ਬਠਿੰਡਾ ਕੋਰਟ ਦੇ।
ਹੰਗਾਮਾ ਕਿਸ ਦੇ ਵੱਲੋਂ ਕੀਤਾ ਗਿਆ? ਜੋ ਔਰਤ ਇਸ ਮਹਿਲਾ ਕਾਂਸਟੇਬਲ ਦੇ ਉੱਤੇ ਇਲਜ਼ਾਮ ਲਗਾ ਰਹੀ ਆ ਕਿ ਉਸ ਦੇ ਪਤੀ ਦੇ ਨਾਲ ਇਹ ਰਾਤ ਨੂੰ ਬੈੱਡ ਆਪਣੇ ਹੀ ਘਰ ਦੇ ਵਿੱਚ ਕਹਿੰਦੇ ਰੰਗੇ ਹੱਥੀ ਫੜੀ ਆ, ਤੇ ਨਾਲ ਹੀ ਉਸ ਦੇ ਵੱਲੋਂ ਕਿਹਾ ਕਿ ਇਸ ਮਹਿਲਾ ਦੇ ਜੋ ਕਾਂਸਟੇਬਲ ਹੈ, ਪੁਲਿਸ ਕਾਂਸਟੇਬਲ ਜੋ ਕਿ ਹੁਣ ਬਰਖਾਸਤ ਕਰ ਦਿੱਤੀ ਆ, ਕਿ ਉਸ ਦੇ ਗੈਂਗਸਟਰਾਂ ਦੇ ਨਾਲ ਵੀ ਸੰਬੰਧ ਆ, ਵੱਡੇ ਅਫਸਰਾਂ ਦੇ ਨਾਲ ਰਾਤਾਂ ਕੱਟ ਕੇ ਆਈ ਆ। ਤੇ ਨਾਲ ਹੀ ਉਸ ਮਹਿਲਾ ਦਾ ਪਤੀ ਜਿਹੜਾ ਅੱਜ ਉੱਥੇ ਪਹੁੰਚਿਆ ਕੋਰਟ ਦੇ ਵਿੱਚ। ਤਾਂ ਜਦੋਂ ਕੋਰਟ ਦੇ ਵਿੱਚ ਮਹਿਲਾ ਦਾ ਪਤੀ ਪਹੁੰਚਿਆ, ਜਿਸ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਸੋਨੂ ਉਸ ਕਾਂਸਟੇਬਲ ਦਾ ਜੋ ਸਾਥੀ ਦੱਸਿਆ ਜਾ ਰਿਹਾ, ਕਥਿਤ ਦੋਸਤ ਦੱਸਿਆ ਜਾ ਰਿਹਾ, ਉਸ ਦੇ ਵੱਲੋਂ ਇਲਜ਼ਾਮ ਲਗਾਉਣ ਵਾਲੀ ਮਹਿਲਾ ਜੋ ਕਿ ਉਸੇ ਦੀ ਪਤਨੀ ਆ, ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਥੱਪੜੋ ਥੱਪੜੀ ਹੋਏ ਉੱਥੇ ਘਸੁੰਨ ਮੁੱਕੇ ਚਪੇੜਾਂ ਚੱਲੀਆਂ, ਇੱਕ ਦੂਜੇ ਦੇ ਉੱਤੇ ਜਿਹੜੀਆਂ ਦੂਸ਼ਣਬਾਜ਼ੀਆਂ ਵੀ ਲਗਾਉਂਦੇ ਹੋਏ ਨਜ਼ਰ ਆਏ। ਤਾਂ ਬੱਚੇ ਜਿਹੜੇ ਸੀ, ਛੋਟੀਆਂ-ਛੋਟੀਆਂ ਬੱਚਿਆਂ ਚੀਕ ਚਿਹਾੜਾ ਮਚਾਉਂਦੀਆਂ ਹੋਈਆਂ ਨਜ਼ਰ ਆਈਆਂ। ਬਹੁਤ ਦੇਰ ਦੇ ਬਾਅਦ ਸਥਿਤੀ ਜਿਹੜੀ ਆ ਕਾਬੂ ਦੇ ਵਿੱਚ ਕੀਤੀ ਗਈ, ਪਰ ਤਸਵੀਰਾਂ ਨੇ ਸਭ ਨੂੰ ਹੈਰਾਨ ਕਰ ਦਿੱਤਾ ਕਿ ਇੱਕ ਅਦਾਲਤ ਦੇ ਵਿੱਚ ਅਦਾਲਤ ਦੀ ਵੀ ਤੋਹੀਨ ਹੈ। ਪੁਲਿਸ ਮੁਲਾਜ਼ਮ ਪਹਿਲਾਂ ਤਾਂ ਮੂਕ ਦਰਸ਼ਕ ਬਣੇ ਦੇਖਦੇ ਰਹੇ, ਜਦ ਕਾਫੀ ਮਾਮਲਾ ਭਖਿਆ ਫਿਰ ਜਾ ਕੇ ਦੋਨਾਂ ਨੂੰ ਛੁਡਵਾਇਆ। ਤਾਂ ਇੱਕ ਮਹਿਲਾ ਕਾਂਸਟੇਬਲ ਨੇ ਕਿੰਨੇ ਪੁਆੜੇ ਪਾ